ਸਾਰੇ ਪ੍ਰਸਤਿ ਵੀਰਾਂ ਦਾ ਬਹੁਤ-ਬਹੁਤ ਸਵਾਗਤ ਤੁਹਾਨੂੰ ਸਾਰਿਆਂ ਨੂੰ ਪਤਾ ਪੰਜਾਬ 'ਚ ਇਲੈਕਸ਼ਨ ਹੋ ਰਹੀ ਹੈ ਪਿੰਡਾਂ ਦੀ ਸਰਪੰਚਾਂ ਤੇ ਪੰਚਾਇਤ ਦੀ ਜਿਸ ਤਰ੍ਹਾਂ ਸਾਰੇ ਪੰਜਾਬ 'ਚ ਪਹਿਲਾਂ ਵੀ ਅਸੀਂ ਤੁਹਾਡੇ ਧਿਆਨ 'ਚ ਆਇਆ ਕਿ ਸਰਕਾਰ ਇਹਨੂੰ ਬਹੁਤ ਇੱਕ ਪਾਸੇ ਹੋ ਕੇ ਇਲੈਕਸ਼ਨ ਕਰ ਰਹੀ ਹੈ ਜਿਹੜੇ ਵਾਰਡਬੰਦੀ ਕੀਤੀ ਗਈ ਹੈ ਉਹਦੇ ਮੁਤਾਬਕ ਵੋਟਾਂ ਵੀ ਉਹਦੇ ਮੁਤਾਬਕ ਹੋਣੀ ਚਾਹੀਦੀ ਆ ਪਰ ਦੇਖਣ 'ਚ ਆਇਆ ਵਾਰਡ ਦੀ ਵਾਰਡਬੰਦੀ ਕੋਈ ਹੋਰ ਹੈ ਉਹਦੇ ਵੋਟਾਂ ਕਿਸੇ ਹੋਰ ਵਾਰਡ ਦੀਆਂ ਪਾਈਆਂ ਇਹ ਇਨਸ਼ੋਰ ਕਰ ਲੈ ਕਿ ਜਿਹੜਾ اپੋਜੀਸ਼ਨ ਦਾ ਕੋਈ ਕੈਂਡੀਡੇਟ ਜਿਹੜਾ ਜਿੱਤਣ ਵਾਲਾ ਉਹਨੂੰ ਹਰਾਉਣ ਲਈ ਜਿਆਦਾ ਉਹਦੀ ਬੋਟਾ ਉਹਨੂੰ ਉਹ ਹੀ ਆਪਣੀ ਵੋਟ ਕੱਟ ਕੇ ਐਸੀ ਬਾਤ ਜਬਾਤੀ ਜਿਹੜੇ ਜਿਹੜੇ ਪ੍ਰਮੁੱਖ ਸਪੋਰਟਰ ਆ ਉਹਨਾਂ ਨੂੰ ਸੁਝਾਵਾ ਦੇ ਲਾਗੇ ਤਾਂ ਕਿ ਉਹ ਜਿੱਤ ਨਾ ਸਕੇ ਇਲੈਕਸ਼ਨ ਨਾ ਕਰ ਸਕੇ ਸੋ ਬਾਡ ਬੰਦ ਦੀ ਗਲਤ ਹੋਈ ਆ ਔਰ ਵੋਟਰ ਲਿਸਟਾਂ ਦਾ ਬਿਲਕੁਲ ਗਲਤ ਬੁੜੀਆਂ ਅਜੀ ਇਲੈਕਸ਼ਨ ਕਮਿਸ਼ਨ ਦੇ ਇਤਿਆਹਾ ਚ ਜਾਂਦੀ ਆ ਉਹਨਾਂ ਨੂੰ ਪਹਿਲਾਂ ਵੀ ਪਤਾ ਹੈ ਪਰ ਉਹਨਾਂ ਨੇ ਕਿਹਾ ਸੀ ਇਹਦੇ ਕਮੈਂਟਸ ਲਵਾਵਾਂਗੇ ਡੀਸੀ ਤੋਂ ਤੇ ਫਿਰ ਤੇ ਜਿਹੜੀ ਬੰਦ ਦੀ ਕਾਰਵਾਈ ਕਰਾਂਗੇ ਪਰ ਇੱਕ ਦਰ ਤੇ ਲੱਗਦਾ ਹੈ ਕਿ ਸਰਕਾਰ ਇੱਕ ਪਾਸੇ ਹੋ ਕੇ ਜਿਹੜੇ ਵੀਡੀਓ ਐਸਐਲਐਮ ਤੇ ਜਿਹੜੇ ਪੰਚਾਇਤ ਸੈਕਟਰੀ ਆ ਉਹ ਵੋਟਾਂ ਦੇ ਵਿੱਚ ਜੋ ਪਾਰਟੀ ਦੇ ਹੁਕਮ ਕੀਤੇ ਹੋਣਾਂ ਨੂੰ ਆ ਆਜੀ ਪਾਰਟੀ ਨੇ ਉਹਦੇ ਵਾਸਤੇ ਵੋਟਾਂ ਨੇ ਬਣਾਈਆਂ ਇਲੈਕਸ਼ਨ ਦਾ ਪ੍ਰੋਸੈਸ ਤਾਂ ਇੱਕ ਡਰਾਮਾ ਹੈ ਅਦਰਵਾਈ ਕੋਈ ਇਲੈਕਟਿਕ ਤਰੀਕਾ ਹੋ ਰਹੀ ਰਹੀ ਐਨਓਸੀ ਜਿਹੜੇ ਲੋਕੀ ਲੈਂਦੇ ਗੀੜੇ ਮਾਰਦੇ ਆ ਕੋਈ ਮਿਲਦੇ ਨਹੀਂ ਆ ਔਰ ਆਪਣੇ ਅੰਦਰ ਬੈਠੇ ਨੇ ਨਾਲੋਂ ਦੇ ਆਮ ਆਦਮੀ ਪਾਰਟੀ ਦੇ ਲੀਡਰ ਬੈਠੇ ਨੇ ਜਿਹੜਾ ਉਹਨਾਂ ਦਾ ਕੋਈ ਬੰਦਾ ਆ ਜਾਂਦਾ ਉਹਨੂੰ ਸਾਰਾ ਕੁਝ ਮਿਲ ਜਾਂਦਾ ਦੂਜਿਆਂ ਨੂੰ ਮਿਲ ਨਹੀਂ ਰਿਹਾ ਆ ਕੀ ਇਸ ਮਸ਼ਹਨ ਤੇ ਕਿਸੇ ਕਿਸਾਬ ਮਿਲ ਨਹੀਂ ਜਾਂਦਾ ਤੁਸੀਂ ਲਈ ਕਿ ਉਹਨਾਂ ਨੂੰ ਕੰਪਲੇਂਟ ਦਿੱਤੀ ਆ ਉਹਨਾਂ ਨੇ ਕਿਹਾ ਅੱਜ ਇਹਨਾਂ ਤੋਂ ਕਮੈਂਟ ਲੈਣ ਨੂੰ ਆਂਗੇ ਇੱਕ ਤੁਹਾਡਾ ਪਹਿਲਾਂ ਵੀ ਵਫਦ ਮਿਲ ਚੁੱਕਿਆ ਆ ਆਲਰੇਡੀ ਦੋ ਦਿਨ ਪਹਿਲਾਂ ਇਲੈਕਸ਼ਨ ਕਮਿਸ਼ਨ ਨੂੰ ਉਹਨਾਂ ਨੇ ਵੀ ਇਹੀ ਮੰਗਾਂ ਰੱਖੀਆਂ ਸੀ ਪਿਤੇ ਕਾਲਾ ਗੁਰਦਾਸਪੁਰ ਜੀ ਵੀ ਕੁਝ ਹੋਇਆ ਜੋ ਕੁਝ ਕਿਵੇਂ ਦੇਖਦੇ ਹੋ ਸਾਰਾ ਕੁਝ ਪਹਿਲੇ ਉਹਨਾਂ ਨੇ ਵੀ ਪਰਸੋ ਦਿੱਤਾ ਸੀ ਆ ਭਰੋਸਾ ਕੋਈ ਯਾਦ ਨਹੀਂ ਆਇਆ ਮਸਲਾ ਉਹਨਾਂ ਨਾਲ ਉਹ ਤੇ ਕਾਰਵਾਈ ਕਰਦੇ ਹੋਣਗੇ ਇਹਦਾ ਅਸੀਂ ਸਪੈਸੀਫਿਕ ਕਪੂਰਸਲੇ ਜਿਹੜੇ ਦੇ ਬਹੁਤ سارے ਜਿਹੇ ਕੇਸ ਆਏ ਸੀ ਉਹ ਅਸੀਂ ਇਹਨਾਂ ਨਾਲ ਇਲੈਕਸ਼ਨ ਕਮਿਸ਼ਨ ਨਾਲ ਗੱਲ ਕੀਤੀ ਸੀ ਉਹਨਾਂ ਨੇ ਅੱਜ 12 ਵਜੇ ਦਾ ਟਾਈਮ ਦਿੱਤਾ ਸੀ ਤੇ ਉਹਨਾਂ ਨਾਲ ਵਿਸਤਾਰ ਨਾਲ ਡਿਸਕਸ ਕੀਤਾ ਉਹਨਾਂ ਨੂੰ ਸਭ ਜੀ ਦੱਸਿਆ ਵੀ ਅੱਜ ਕਿਹੜੀ ਕਿਹੜੀ ਗੱਲ ਤੇ ਹੋਈਆਂ ਉਹਨਾਂ ਨੇ ਕਿਹਾ ਜੀ ਕਮੈਂਸ ਲੈ ਕੇ ਇਹਨੂੰ ਜੋ ਵੀ ਕਾਰਵਾਈ ਕਰਨੀ ਕਰਾਂਗੇ ਜੋ ਪ੍ਰਕਾਰ ਸੀ ਇੱਕ ਮੱਝ ਜਿਹਾ ਤੁਹਾਡਾ ਇੱਕ ਵਰਕਰ ਆਇਆ ਉਹ 2 ਕਰੋੜ ਦੀ ਬੋਲੀ ਸਰਪੰਚੇ ਨੇ ਉਸਨੇ ਲਗਾਈ ਹੈ ਉਹ ਲੈ ਕੇ ਹਾਈ ਕੋਰਟ 'ਚ ਵੀ ਪਟੀਸ਼ਨ ਪਾਈ ਹੈ ਜੋ ਹਾਈ ਕੋਰਟ ਫੈਸਲਾ ਕਰੇਗੀ ਜੋ ਹਾਈ ਕੋਰਟ ਫੈਸਲਾ ਕਰੇਗੀ ਠੀਕ ਹੈ ਬੋਲੀ ਲਗਾਣਾ ਸਹੀ ਹੈ ਕਿ ਕੱਲ ਆਮ ਆਦਮੀ ਪਾਰਟੀ ਕਹਿੰਨਾ ਕਿ ਬੋਲੀ ਲਗਾਣਾ ਨਹੀਂ ਇਹਨੂੰ ਬੋਲੀ ਲਗਾਣਾ ਨਹੀਂ ਕਹਿ ਸਕਦੇ ਜੇ ਕੋਈ ਬੰਦਾ ਕਹਿੰਦਾ ਮੈਂ 2 ਕਰੋੜ ਦਾ ਕੰਟਰੀਬਿਊਟ ਕਰਾਂਗਾ ਪੰਜਾਬ ਦੇ ਵਿਕਾਸ ਲਈ ਪਿੰਡ ਦੇ ਵਿਕਾਸ ਲਈ ਇਹਨੂੰ ਇਸ ਤਰ੍ਹਾਂ ਵੀ ਕਿਹਾ ਜਾ ਸਕਦਾ ਬੋਲੀ ਲਗਾਣਾ ਇੱਕ ਹੋਰ ਪਾਸ਼ਾ ਉਹ ਢੰਗ ਨਾਲ ਕਹਿਣ ਦਾ ਤਰੀਕਾ ਹੀ ਉਸ ਕਰਨ ਨੂੰ ਉਹ ਉਸ ਇਸ ਦਰਮੇਂ ਦੇਖਣਾ ਚਾਹੀਦਾ ਪਰ ਕਹਿੰਦੇ ਪ੍ਰਸ਼ਟਾਚਾਰ ਨੂੰ ਜਨਮ ਦਿੰਦੀਆਂ ਨੇ ਇਹ ਚੀਜ਼ਾਂ ਆਮਾਨੀ ਪਾਰਟੀ ਵਾਲੇ ਵਿਕਾਸ ਕਰਦੇ ਆਂ ਯਾਰ ਪ੍ਰਸ਼ਟਾਚਾਰ ਨੂੰ ਤਾਂ ਬਹੁਤ ਚੀਜ਼ਾਂ ਜਨਮ ਦਿੰਦੀਆਂ ਨੇ ਉਹ ਲੋਕਾਂ ਨੇ ਤਾਂ ਸਾਰਾ ਕੁਝ ਕੀਤਾ ਜਾਣਾ ਚਾਹੀਦਾ ਜੇ ਕੋਈ ਵਿਕਾਸ ਦੀ ਕੁਝ ਕਹਿਣਾ ਚਾਹੁੰਦਾ ਨਹੀਂ ਉਹਦੇ ਚੇ ਹੈ ਜਿਸ ਤਰ੍ਹਾਂ ਵੰਤਰੀ ਜੀ ਨੇ ਕਿਹਾ ਕਿ ਆਪਾਂ ਸਾਰੇ ਜਿਹੜੇ ਪਾਵਰਸ ਆ ਪੰਚਾਇਤ ਨੂੰ ਦਿੱਤੇ ਆ ਪਿੰਡ ਵਾਲਿਆਂ ਨੂੰ ਦਿੱਤੀਆਂ ਨੇ ਸੋ ਪਿੰਡ ਦੇ ਭਲੇ ਲਈ ਜੇ ਕੋਈ ਕੰਟਰੀਬਿਊਟ ਕਰਨਾ ਚਾਹੁੰਦਾ ਐਨ ਆਰ ਆਈਸ ਕਰਦੇ ਆ ਜਾਂ ਹੋਰ ਕਰਦੇ ਆ ਤੋ ਜੇ ਕੋਈ ਆਦਮੀ ਕਹਿੰਦਾ ਮੈਂ 2 ਕਰੋੜ ਪਿੰਡ ਦੇ ਭਲੇ ਲਈ ਕੰਟਰੀਬਿਊਟ ਕਰਾਂਗਾ ਔਰ ਪਿੰਡ ਨੇ ਸਰਵ ਸੰਮਤੀ ਨਾਲ ਉਹਨੂੰ ਸਰਪੰਚ ਚੁਣਿਆ ਗਿਆ ਤਾਂ ਅਸੀਂ ਨਹੀਂ ਸੋਚਦੇ ਜਿਸ ਕੋਈ ਗਲਤੀ ਆ ਸਿਰਫ ਗਲਤੀ ਇੰਨੀ ਆ ਕਿ ਬਾਕੀ ਆਮ ਆਦਮੀ ਪਾਰਟੀ ਨੂੰ ਇਹ ਬਹੁਤ ਵੱਡੀ ਤਕਲੀਫ ਹੋ ਰਹੀ ਹੈ ਕਿ ਬੀਜੇਪੀ ਦਾ ਸਰਪੰਚ ਕਿਵੇਂ ਬਣਿਆ ਹੋਰ ਕੋਈ ੱਡੀ ਗਲਤੀ ਨਹੀਂ ਦੂਸਰੀ ਗਲਤੀ ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਜਿਵੇਂ ਮੰਤਰੀ ਸਾਹਿਬ ਨੇ ਦੱਸਿਆ ਕਿ ਬਹੁਤ ਵੱਡੀ ਧਾਂਦਲੀ ਹੋ ਰਹੀ ਆ ਪੰਚਾਇਤ ਇਲੈਕਸ਼ਨਾਂ ਦੇ ਵਿੱਚ ਪੰਚਾਇਤ ਇਲੈਕਸ਼ਨਾਂ ਮੌਜੂਦਾ ਸਰਕਾਰ ਕਰਾਉਣੀ ਨਹੀਂ ਚਾਹੁੰਦੀ ਸੀ ਇਹ ਤਾਂ ਆਨਰੇਬਲ ਹਾਈ ਕੋਰਟ ਦੇ ਆਰਡਰ ਜਦੋਂ ਆਏ ਤੇ ਇਹਨਾਂ ਨੇ ਜਲਦੀ ਦੇ ਵਿੱਚ ਜਿਹੜੀ ਵਾਰਡਬੰਦੀ ਕੀਤੀ ਆ ਆਪਦੇ ਐਮਐਲਏ ਸਹਿਬਾਨ ਨੂੰ ਔਰ ਆਪਦੇ ਲੋਕਾਂ ਨੂੰ ਦਿੱਤਾ ਵੀ ਤੁਸੀਂ ਆਪਦੇ ਵਾਰਡਬੰਦੀ ਕਰੋ ਉਹਨਾਂ ਨੇ ਆਪਣੇ ਮੁਤਾਬਕ ਇੱਕ ਪਰਿਵਾਰ ਦੇ ਜੇ 6 ਵੋਟਾਂ ਨੇ ਤਾਂ 2 ਵੋਟਾਂ ਦੂਜੇ ਵਾਰਡਸ ਪਾਤੀਆਂ 4 ਵੋਟਾਂ ਦੂਜੇ ਵਾਰਡਸ ਪਾਤੀਆਂ ਔਰ ਕਿਲੋ ਕਿਲੋਮੀਟਰ ਦਾ ਅੱਗੇ ਫਾਸਲਾ ਹੈਗਾ ਸੋ ਇਹ ਸਾਰੀ ਵਾਰਡਬੰਦੀ ਜਿਹੜੀ ਗਲਤ ਹੋਈ ਆ ਔਰ ਬਾਕੀ 4 ਛੋਟਿਆਂ ਨੂੰ ਦੇਖਦੇ ਹੋਏ ਐਨਓਸੀ ਧੱਕੇ ਖਾ ਰਹੇ ਆ ਨਾ ਉੱਥੇ ਕੋਈ ਇਲੈਕਸ਼ਨ ਸੈਕਟਰੀ ਮਿਲਦਾ ਨਾ ਵੀਡੀਓ ਸਾਫ ਮਿਲ ਰਹਾ ਆ ਇਹਦੇ ਵਿੱਚ ਸਾਡੇ ਲੋਕ ਖੱਜਲ ਖਰਾਬ ਹੋ ਰਹੇ ਆ ਇਹ ਇਲੈਕਸ਼ਨਾਂ ਜਿਹੜੀਆਂ ਪੰਜਾਬ ਸਰਕਾਰ ਨੂੰ ਕਰਾਉਣੀਆਂ ਨਹੀਂ ਆਈਆਂ ਇਹਨਾਂ ਨੂੰ ਸਿਰਫ ਆਨਰੇਬਲ ਹਾਈ ਕੋਰਟ ਦੇ ਆਰਡਰ ਦੀ ਪਹੁੰਚ ਕਰਨ ਲਈ ਇਹਨਾਂ ਨੇ ਇੱਕ ਖਾਣਾ ਪੂਰਤੀ ਕੀਤੀ ਆ ਇਹਦੀ ਅਸੀਂ ਸਖਤ ਸਖਤ ਤੋਂ ਸਖਤ ਲਫ਼ਜ਼ਾਂ ਦੇ ਵਿੱਚ ਕਹਿੰਦੇ ਆ ਕਿ ਇਹ ਇੱਕ ਫੇਅਰ ਹੋਣੀ ਚਾਹੀਦੀ ਸੀ ਇਲੈਕਸ਼ਨ ਜਿਹੜੀ ਮੁੱਢਲੀ ਇਲੈਕਸ਼ਨ ਆ ਪੰਚਾਇਤ ਇਹ ਇੱਕ ਮੁੱਢਲੀ ਡੈਮੋਕ੍ਰੇਸੀ ਦਾ ਮੋਢਾ ਪਰ ਇਹਨਾਂ ਨੇ ਬਹੁਤ ਗਲਤ ਤਰੀਕੇ ਨਾਲ ਡੈਮੋਕ੍ਰੇਸੀ ਨੂੰ ਧਾਂਦਲੀ ਨੂੰ ਜਿਵੇਂ ਕਹਿ ਰਹੇ ਡੈਮੋਕ੍ਰੇਸੀ ਡੈਮੋਕ੍ਰੇਸੀ ਨੂੰ ਖਤਮ ਕਰਤਾ ਕਾਂਗਰਸ ਦੇ ਸਿਟੀਂਡਰ ਅੰਦਾਵਾ ਤੇ ਪ੍ਰਤਾਪ ਬਾਜਵਾ ਨਾਲ ਕੱਲ ਆਫਿਸ ਡੀਸੀ ਆਫਿਸ ਦੇ ਵਿੱਚ ਕੋਈ ਗੱਲਬਾਤ ਹੋਈ ਹੈ ਜਿਸ ਨੂੰ ਲੈ ਕੇ ਕਾਫੀ ਜਿਹੜਾ ਮਾਮਲਾ ਵਧਿਆ ਉਸ ਨੂੰ ਕਿੱਦਾਂ ਦੇ ਡੀਸੀ ਆਫਿਸ ਦੇ ਉਹ ਮੈਂ ਮਿਲ ਨਹੀਂ ਰਿਹਾ ਡੀਸੀ ਮੈਂ ਤਾਂ ਜੀ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਸੀਰੀਅਸ ਲੈਂਦਾ ਹੀ ਨਹੀਂ ਇਹ ਤਾਂ ਇੱਕੋ ਹੀ ਨੇ ਜੇ ਲੋਕਲ ਕੱਲ ਕਿਸਾਨ ਜਿਹੜੇ ਨੇ ਉਹ ਫੇਰ ਟ੍ਰੇਨਰ ਰੋਟਰੇ ਨੇ ਕਿਸ ਤਰੀਕੇ ਦੇ ਨਾਲ ਦੇਖਦੇ ਦੇਖੋ ਅਸੀਂ ਤਾਂ ਕਿਸਾਨਾਂ ਦੇ ਲਈ ਹਮੇਸ਼ਾ ਭਾਜਪੀ ਨੇ ਕਿਹਾ ਅਸੀਂ ਕਿਸਾਨਾਂ ਦੇ ਨਾਲ ਆ ਹੁਣ ਜਿਹੜੀ ਕਿਸਾਨ ਉਹਨਾਂ ਨੇ ਸਕੀਮ ਸੀ 6000 ਤੋਂ 10000 ਕਰਤੀ ਐਮਐਸਪੀ 175 ਰੁਪਏ ਕਰਤੀ ਸੋ ਅਸੀਂ ਕਿਸਾਨਾਂ ਦੇ ਨਾਲ ਕਹਿੰਦੇ ਆ ਵੀ ਬੈਠ ਕੇ ਸਹਿਮਤਾ ਕਰਨ ਦੇ ਹੱਕ ਚ ਕਿ ਹੋਣਾ ਚਾਹੀਦਾ ਅਸੀਂ ਵੀ ਕਿਸਾਨ ਆ ਕਿ ਪੰਜਾਬ ਇੱਕ ਕਿਸਾਨੀ ਸੂਬਾ ਕਿਸਾਨਾਂ ਦਾ ਹਾਲ ਸਭ ਤੋਂ ਪਹਿਲਾ ਹੋਣਾ ਚਾਹੀਦਾ ਇਹ ਸਾਡੀ ਸਭ ਤੋਂ ਪਹਿਲਾ ਪ੍ਰਾਇਓਰਟੀ ਆ ਲੇਕਿਨ ਤੁਸੀਂ ਅੱਲਾ ਰੋਕਦੇ ਕਿਵੇਂ ਦੇਖਦੇ ਹੋ ਗੱਲ ਟ੍ਰੇਨਾਂ ਰੁਕਣ ਦੇ ਇਹ ਇਹਦੇ ਬਾਰੇ ਮੈਨੂੰ ਹਜੇ ਪਤਾ ਨਹੀਂ ਜੀ ਆਈ ਡੋਨਟ ਨੋ ਕੱਲ ਟ੍ਰੇਨਰ ਰੋਕ ਰਹੇ ਨੇ ਪਰ ਅਸੀਂ ਇਸ ਗੱਲ ਨੂੰ ਬੜਾ ਸੀਰੀਅਸਲੀ ਲੈ ਰਹੇ ਹਾਂ ਕਿ ਆਪਾ ਗਾ ਜੀ ਪਹਿਲਾਂ ਵੀ ਕੰਗਣਾ ਨੋਟਸ ਹੀ ਕਾਫੀ ਕਰ ਦਿੰਦੇ ਅੱਜ ਵੀ ਉਹਨੇ ਇਦਾਂ ਦਾ ਇੱਕ ਬਿਆਨ ਦਿੱਤਾ ਜੀ ਆਤਮਾ ਗਾਂਧੀ ਬਾਰੇ ਤੁਸੀਂ ਕਿਵੇਂ ਦੇਖਦੇ ਹੋ ਦੇਖੋ ਮੈਂ ਬਿਆਨ ਅੱਜ ਦਾ ਪੜਿਆ ਕਿ ਉਹਨਾਂ ਦਾ ਭਾਰਤੀ ਜਨਤਾ ਭਾਰਤੀ ਜਨਤਾ ਪਾਰਟੀ ਦਾ ਮੇਰੀ ਬੇਹਨ ਜੀ ਮੇਰੀ ਬੇਹਨ ਦੇਖੋ ਭਾਰਤੀ ਜਨਤਾ ਪਾਰਟੀ ਦਾ ਸਟੈਂਡ ਬੜਾ ਕਲੀਅਰ ਹੈ ਜਿਹੜੇ ਉਹਨਾਂ ਨੇ ਕੋਈ ਸ਼ਬਦ ਕਹੇ ਨੇ ਭਾਰਤੀ ਜਨਤਾ ਪਾਰਟੀ ਨੇ ਉਹਨੂੰ ਡਿਸਓਨ ਕੀਤਾ ਉਹਦਾ ਆਪਣਾ ਵਿਚਾਰ ਉਹਦੇ ਆਪਣੀ ਗੱਲ ਹੋ ਸਕਦੀ ਆ ਉਹਦੇ ਬਾਰੇ ਉਹਨਾਂ ਨੂੰ ਕਿਹਾ ਵੀ ਬੁਲਾ ਕੇ ਵੀ ਗਿਆ ਤੇ ਇਸੇ ਤਰ੍ਹਾਂ ਤਾਂ ਪਾਰਟੀ ਦਾ ਸਟੇਟਮੈਂਟ ਬਿਲਕੁਲ ਕਲੀਅਰ ਰਹੇ ਤੇ ਹਰ ਦੋ ਦਿਨਾਂ ਬਾਅਦ ਧਿਆਨ ਦੇ ਦਿੱਤੀ ਹੈ ਪਾਜ ਨੂੰ ਪੋਸਟਸਟ ਵੀ ਨਾਲ ਐਕਸ਼ਨ ਵੀ ਨਹੀਂ ਹੁੰਦਾ ਇਹ ਚੈਲੇਂਜ ਨੇ ਬਚਾਣੇ ਦੀ ਇਹ ਪਾਰਟੀ ਜਿਹਨੂੰ ਬੁਲਾ ਕੇ ਗਿਆ ਸੀ ਤਾਂ ਪਾਰਟੀਆਂ ਸੇ ਅਲੱਗ ਕਰ ਲੈ ਆਪਣੇ ਆਪ ਤੋਂ ਤੁਸੀਂ ਕੀ ਦੇਖਦੇ ਹੋ ਢਿੱਲਾ ਸਾਹਿਬ ਕੰਨਣਾ ਤੇ ਗਿਆ ਨੂੰ ਦੇਖੋ ਜੀ ਗੱਲ ਗੱਲ ਹੈ ਜਿਵੇਂ ਮੰਤਰੀ ਸਾਹਿਬ ਨੇ ਬਿਲਕੁਲ ਠੀਕ ਕਿਹਾ ਸਾਡੀ ਭਾਰਤੀ ਜਨਤਾ ਪਾਰਟੀ ਦਾ ਸਟੈਂਡ ਬੜਾ ਕਲੀਅਰ ਆ ਪਾਰਟੀ ਨੇ ਕਿਹਾ ਵੀ ਸਾਡੇ ਸਾਡਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ ਪਾਰਟੀ ਨੇ ਉਸ ਦੇ ਬਿਆਨ ਤੋਂ ਆਪਣੇ ਆਪ ਨੂੰ ਲੱਗ ਕੀਤਾ ਸੀ ਉਹਦੇ ਨਾਲ ਇਹ ਪਾਰਟੀ ਦਾ ਬਿਆਨ ਨਹੀਂ ਹੈਗਾ ਜੋ ਹਰ ਰੋਜ਼ ਕੋਈ ਕਹੀ ਜਾਵੇ ਹੁਣ ਤਾਂ ਅਸੀਂ ਤੁਸੀਂ ਕੁਝ ਕਹਿ ਦੋ ਅਸੀਂ ਰੋਕ ਨਹੀਂ ਸਕਦੇ ਦੇਖੋ ਐਮਪੀ ਤਾਂ ਹੈ ਪਰ ਹੁਣ ਜਿਵੇਂ ਤੁਸੀਂ ਕਿਸੇ ਆਪਣੇ ਕੰਮ ਕਰ ਰਹੇ ਕਿਸੇ ਆਰਗੇਨਾਈਜੇਸ਼ਨ ਲਈ ਤੁਸੀਂ ਆਪਣੇ ਵੱਲੋਂ ਇੰਡੀਵਿਜੂਅਲ ਜਵਾਬ ਜਵਾਬ ਦੇਈ ਜੋ ਪਰ ਪਾਰਟੀ ਇਸ ਗੱਲ ਦੇ ਵਿੱਚ ਬਿਲਕੁਲ ਅਲੱਗ ਹੈ ਪਾਰਟੀ ਦਾ ਕੋਈ ਉਹਦੇ ਨਾਲ ਲੈਣਾ ਦੇਣਾ ਨਹੀਂ ਠੇਲੋ ਸਾਹਿਬ ਠੇਲੋ ਸਾਹਿਬ ਡੇਰਾ ਸਰਸਾ ਮੁਖੀ ਨੂੰ 20 ਦਿਨ ਦੀ ਪ੍ਰੋਲ ਮਿਲੀ ਹੈ ਵਿਰੋਧੀ ਤਾਂ ਸਵਾਲ ਖੜੇ ਕਰ ਰਹੀਆਂ ਕਹਿੰਦੇ ਭਾਜਪਾ ਨੂੰ ਇਸ ਦਾ ਫਾਇਦਾ ਹੋ ਸਕਦਾ ਕਹਿੰਦੇ ਹਰਿਆਣਾ ਦੇ ਵਿੱਚ ਉਹ ਤਾਂ ਦੇਖੋ ਜੀ ਕਾਨੂੰਨ ਮੁਤਾਬਕ ਜਿਹੜਾ ਕਾਨੂੰਨ ਮਿਲਿਆ ਉਹਦੇ ਮੁਤਾਬਕ ਉਹਨਾਂ ਨੂੰ ਮਿਲਦੀ ਆ ਇਹ ਸਾਰਿਆਂ ਨੂੰ ਮਿਲਦੀ ਆ ਕੋਈ ਇਹਦੀ ਡੇਰਾ ਸਰਸੇ ਵਾਲਿਆਂ ਨੂੰ ਕੋਈ ਅਲੱਗ ਮਿਲਦੀ ਹੋਵੇ ਦੂਜੀ ਪਾਰਟੀ ਵਾਲਿਆਂ ਤਾਂ ਦੂਸ਼ਣਵਾਜੀ ਕਰਨੀ ਹੋਈ ਪਰ ਜੀਪੀਸੀ ਕਹੇ ਰੀ ਦੂਰੇ ਕਾਨੂੰਨ ਆ ਕਿ ਬੰਦੇ ਸਿੰਘ ਰਿਹਾਈ ਨਹੀਂ ਹੋ ਰਹੇ ਉਹਨਾਂ ਨੂੰ ਪ੍ਰੋਬਲਮ ਨਹੀਂ ਮਿਲ ਰਹੀ ਦੂਸਰੇ ਪਾਸੇ ਡੇਰਾ ਸਰਸਾ ਮੁਕੀ ਨੂੰ ਕਹਿੰਦੇ ਪ੍ਰੋਬਲਮ ਮਿਲ ਜਾਂਦੀ ਹੈ ਇਹ ਤਾਂ ਦੇਖੋ ਜੀ ਥਿਸ ਇਜ਼ ਦ ਲੀਗਲ ਥਿੰਗ ਅਸੀਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ ਜੀਲ ਸਾਹਿਬ ਜਾਕਰ ਸਾਹਿਬ ਨਜ਼ਰ ਨਹੀਂ ਆ ਰਹੇ ਬਹੁਤ ਮੀਟਿੰਗਾਂ ਤੇ ਅੱਜ ਵੀ ਨਹੀਂ ਆਏ ਤੁਹਾਡੇ ਨਾਲ ਨਾਰਾਜ਼ ਹੋ ਕੇ ਘਰੇ ਬੈ ਗਏ ਨਹੀਂ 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 ਕੋਈ ਜਾਕਰ ਸਾਹਿਬ ਕੋਈ ਨਾਰਾਜ਼ ਨਹੀਂ ਜਾਕਰ ਸਾਹਿਬ ਬਿਲਕੁਲ ਨਾਲ ਆ ਜਾਕਰ ਸਾਹਿਬ ਦੋ ਦਿਨ ਲਈ ਆਪਦੇ ਨਜੀ ਕਾਮ ਲਈ ਦਿੱਲੀ ਗਏ ਆ ਸੋ ਜਾਖੜ ਸਾਹਿਬ ਦਾ ਅਸੀਂ ਕਲੀਅਰ ਕਰਨਾ ਚਾਹੁੰਦੇ ਆ ਕੋਈ ਨਾਰਾਜ਼ਗੀ ਨਹੀਂ ਇਹ ਰਾਦਰ ਪ੍ਰੈਸ ਵਾਲੇ ਜਾਦੇ ਉਤਸਾਹਤ ਗੱਲਬਾਤ ਪੁੱਛਣ ਲਈ ਹਾਈ ਕੋਰਟ ਦੇ ਵਿੱਚ ਪੀਆਈਆਰ ਚਾਹੇ ਕਿ ਪਾਰਟੀ ਬਣਾਈ ਜਾ ਰਹੀ ਆ ਪਾਸੇ ਉਹਦੇ ਬੰਦਰੀ ਪਾਰਟੀ ਬਣਾਉਣਗੇ ਪੰਜਾਬ ਦੇ ਕੋਈ ਵੀ ਪਾਰਟੀ ਬਣਾਉਣ ਦਾ ਉਹਨੂੰ ਕੌਣ ਰੋਕ ਸਕਦਾ ਹਰੇਕ ਨੂੰ ਅਧਿਕਾਰ ਆ ਕੋਈ ਮਰਜ਼ੀ ਆਪਣੀ ਪਾਰਟੀ ਬਣਾਵੇ ਆਪਾਂ ਡੈਮੋਕਰੈਟਿਕ ਕੰਟਰੀ ਦੇ ਵਿੱਚ ਹੈਗੀ ਆ ਇੱਥੇ ਡੈਮੋਕ੍ਰੇਸੀ ਆ ਹਰੇਕ ਨੂੰ ਹੱਕ ਆ ਆਪਣੀ ਪਾਰਟੀ ਬਣਾਉਣ ਦਾ ਤੁਹਾਡੀ ਵੀ ਜਾਖੜ ਸਾਹਿਬ ਨਾਲ ਗੱਲ ਕੀ ਕੁਝ ਹੋਇਆ ਦਾ ਮੈਂ ਜਾਖੜ ਸਾਹਿਬ ਨਾਲ ਮੇਰੀ ਗੱਲ ਨਹੀਂ ਹੋਈ ਸਮਰਕਰ ਜੀ ਛੁੱਟੀ ਕਰਨ ਲਈ ਜਾਕਰ ਸਾਹਿਬ ਦਾ ਮੇਰੀ ਗੱਲ ਹੋਈ ਹੈ ਜੀ ਉਹ ਕਹਿੰਦੇ ਕੋਈ ਨਿੱਜੀ ਕੰਮ ਚ ਬਿਜ਼ੀ ਨੇ ਜਲਦੀ ਆ ਜਾਣਗੇ ਪੰਜਾਬ ਚ ਜਲਦੀ ਨਰਾਜੀ ਨਹੀਂ ਕੋਈ ਨਰਾਜ਼ਗੀ ਨਹੀਂ ਹਾਈ ਕਮਾਂਡ ਨਰਾਜ਼ ਸੀਗਾ ਕਿ ਮੈਂਬਰਸ਼ਿਪ ਕੈਂਪੇਨ ਜਿਹੜੀ ਪਿਛਲੀ ਵਾਰ ਤਕਰੀਬਨ 20 ਲੱਖ ਰਹੀ ਸੀ ਇਸ ਵਾਰ 3 ਲੱਖ ਦੇ ਕਰੀਬ ਹੈ ਸਾਨੂੰ ਮੈਨੂੰ ਜਾਣ ਕਰ ਲੈ ਹਾਈ ਕਮਾਂਡ ਨਰਾਜ਼ ਹੈ ਤੁਹਾਨੂੰ ਪਤਾ ਹੈ ਨਹੀਂ ਮੈਂਬਰਸ਼ਿਪ ਕਾਫੀ ਕਸ਼ ਹੋਈ ਹੈ 3 ਲੱਖ ਦੇ ਕਰੀਬ ਜਿਹਨੋ ਕਰੇ ਪਾਰਟੀ ਕਰੀ ਰਹੀ ਹੈ ਮੈਂਬਰਸ਼ਿਪ ਬਹੁਤ ਵਧੀਆ ਹੋ ਰਹੀ ਹੈ ਜੀ ਆਮ ਸੌਰੀ ਬਹੁਤ ਬਹੁਤ ਵਧੀਆ ਹੋ ਰਹੀ ਹੈ ਸਿਰਫ ਆ ਇਲੈਕਸ਼ਨਾਂ ਦੇ ਪ੍ਰੋਸੈਸ ਨੂੰ ਦੇਖ ਕੇ ਥੋੜੀ ਦੇਰ ਲਈ ਮੈਂਬਰਸ਼ਿਪ ਸਸਪੈਂਡ ਕੀਤੀ ਗਈ ਆ ਪਰ ਲੋਕੀ ਬੜਾ ਉਤਸ਼ਾਹ ਦੇ ਰਹੇ ਆ ਮੈਂਬਰਸ਼ਿਪ ਸਾਡੀ ਬਹੁਤ ਵਧੀਆ ਹੋ ਰਹੀ ਹੈ ਠੀਕ ਠੀਕ ਥੈਂਕ ਯੂ ਜੀ ਥੈਂਕ ਯੂ